ਜੀ ਬਾਬਾ, ਕੀ ਹਾਲ ਚਾਲ ਆ ਤੁਹਾਡੇ? ਸਾਰੇ ਜਾਨਵਰ ਪੰਛੀ ਠੀਕ ਹੋਣਗੇ। ਆ ਛੱਡਦੇ ਆ 2 ਦਿਨਾਂ ਚ ਬਦਾਮ ਬਾਈ। ਹੁਣ ਇਹ ਚ ਦਾਣੇ ਪਾਏ ਨੇ ਥੋੜੇ ਮੋਟੇ, ਬਾਹਲੇ ਨਹੀਂ, ਠੀਕ ਹੈ। ਸੁੱਕਾ ਗਾ, ਐ ਤਾਂ ਕੋਈ ਚੱਕਰ ਨਹੀਂ ਹੈਗਾ ਇਹਨੂੰ, ਠੀਕ ਹੈ। ਤੇ ਇਹਨਾਂ ਨੂੰ ਵੀ ਉਡਾ ਦਿੰਨੇ ਆ। ਓਏ ਆ ਯਾਰ, ਪਹਿਲਾਂ ਤਾਂ ਖੁੱਡਾ ਭੇੜੀਏ, ਊਂ ਨਾ ਵੱਡਾ ਜਾਨਵਰ ਨਿਕਲ ਜੇ। ਜਿਹਨੂੰ ਬਦਾਮ ਪਾਏ ਕੱਲ, ਉਹ ਵਿਹਲਾ ਨਹੀਂ ਹੈਗਾ। ਇਹ ਵਿਹਲੇ ਨੇ, ਇਹ ਜਮਾਂ ਵਿਹਲਾ ਬਾਈ, ਮਤਲਬ ਇਹਦੇ ਅੰਦਰ ਕੋਈ ਵੀ ਦਾਣਾ ਨਹੀਂ ਹੈਗਾ। ਚੱਲ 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 ਸ਼ੋਰਾ। ਤੇ ਆ ਵੀ ਦੇਖ ਲੈਂਦੇ ਆ ਯਾਰ, ਉਡਾ ਦਿੰਨੇ ਇਹਨੂੰ। ਖੜ ਜਾਓ ਯਾਰ, ਇਹਨੂੰ ਨੀ, ਪਹਿਲਾਂ ਇਹਨੂੰ ਉਡਾਈਏ, ਬੱਚੇ ਨੂੰ ਉਡਾਈਏ, ਹਨਾ। ਆਹ ਅੱਜ ਫੇਰ ਚੱਲਦੀ ਆ, ਦੇਖੋ। ਚਲ ਕੋਈ ਨਾ, ਚੱਲ ਚੱਲ ਚੱਲ। ਹਾਂ ਹਾਂ, ਭੰਨ ਹੋ ਗਈ ਅੱਜ ਵੀ ਹਵਾ ਤੇਰੀ। ਆਹ ਦੇਖੋ ਬਈ ਯਾਰ, ਸਵੇਰੇ ਸਵੇਰੇ ਬਹੁਤ ਹਵਾ ਚੱਲਦੀ ਆ, ਪਤਾ ਨਹੀਂ ਕਿਉਂ ਯਾਰ। ਮੈਂ ਕਹਿਣਾ ਕਬੂਤਰ ਨਾਲ ਢੂਹਾ ਵੱਜ ਜਾਂਦਾ ਜਮੀ, ਬਾਹਲੀ ਹਰਕ ਚੜਾਉਂਦੀ ਆ ਯਾਰ। ਇੱਕ ਉਡਾ ਦਿੰਨੇ ਆ, ਲੈ ਲੈ, ਇਹਨੂੰ ਵੀ ਉਡਾ ਹੀ ਦਿੰਨੇ ਆ। ਖੜ ਜਾ, ਇਹਦੇ ਪਰ ਜਿਹੇ ਦੇਖ ਕੇ ਝਾੜ ਜੀ ਤਾਂ ਨਹੀਂ ਪਾ ਗਏ। ਚੱਲ ਜਾਣ ਦੇ, ਕੋਈ ਨਾ, ਕੁਛ ਨਹੀਂ ਹੁੰਦਾ। ਚੱਲ ਚੱਲ। ਇਹ ਕਿਹੜਾ ਤਾਂ ਪੱਠੇ ਨੂੰ ਛੱਡਾਂਗੇ ਲੇਟ, ਕਢਾ ਦਈਏ, ਕੀ ਕਰੀਏ? ਚੱਲ ਲੇਟ ਛੱਡਾਂਗੇ ਇਹਨੂੰ ਵੀ। ਉਹਨਾਂ ਛੱਡ ਦਿੰਦਾ ਜਦੋਂ ਕੱਲਾ ਰਹਿ ਜਾਂਦਾ ਨਾ, ਗੁਲਾਬੀ ਕਾਂਤਰਾਂ ਵਾਲਾ ਕੱਲਾ ਰਹਿ ਜਾਂਦਾ, ਉਦੋਂ ਉਡਾਉਣਾ ਹੁੰਦਾ ਮੈਂ, ਹਨਾ, ਕਿਉਂਕਿ ਜਿਹੜੇ ਬਾਕੀ ਬੁੱਕੀ ਬੈਠਣਾ ਹੁੰਦਾ, ਇਹ ਬਹਿ ਜਾਂਦੇ ਨੇ। ਹਵਾ ਦੇਖੋ ਬਈ, ਲੈ ਲੈ ਜਮੀ। ਜਦੋਂ ਮੈਂ ਲਾਏ ਨੇ ਉਦੋਂ ਵੀ ਥੋੜੀ ਜਿਹੀ ਘੱਟ ਤੀ ਵਾਲੇ, ਹੁਣ ਦੇਖੋ ਲੈ, ਉਹ ਜਮੀ ਯਾਰ ਚੱਲ ਕੀ ਰਿਹਾ। ਇਹ ਸੈੱਟ ਹੋ ਜਾਂਦੀ ਹੈਗੀ, ਮਤਲਬ ਘੰਟਾ 2 ਘੰਟੇ ਬਾਅਦ ਸੈੱਟ ਹੋ ਜਾਂਦੀ ਹੈ ਯਾਰ। ਐ ਕੀ ਫਾਇਦਾ ਹਨਾ, ਹੁਣ ਜ਼ੋਰ ਲੱਗ ਜੂਗਾ, ਇਹਨਾਂ ਨੇ ਉੱਡਣਾ ਨਹੀਂ, 2-3 ਘੰਟੇ ਨੂੰ ਬਹਿ ਜਾਣਗੇ। ਹਾਂਜੀ ਬਾਬਿਓ, ਨਵਾਂ ਕਬੂਤਰ ਰਲਿਆ ਫਿਰਦਾ, ਪੰਜ ਹੋ ਰਹੇ ਨੇ ਕਬੂਤਰ ਆਪਣੇ, ਠੀਕ ਆ। ਇੱਕ ਮਿੰਟ ਦਿਖਾਈਏ। ਆਹ ਦੇਖੋ ਬਈ, ਆ ਸੀਗਾ, ਆ ਮੂਹਰਲਾ ਆ ਤੀ, ਆ ਨਵਾਂ ਕਬੂਤਰ ਆ ਬਈ, ਹਨਾ, ਕਿਸੇ ਦਾ। ਇੱਧਰੋਂ ਹੀ ਆਏ ਠੱਪੇ ਜੇ ਮਾਰਦਾ ਮਾਰਦਾ, ਹਨਾ, ਫੇਰ ਉੱਚੇ ਚੜ੍ਹ ਗਏ। ਠੱਪੇ ਮਾਰਦਾ ਮਾਰਦਾ ਬਈ ਇਹਨੂੰ ਨਾਲ ਹੀ ਉੱਧਰ ਲੈ ਗਿਆ ਇੱਕ ਵਾਰ ਤਾਂ। ਹੁਣ ਉੱਧਰੋਂ ਆਏ ਨੇ, ਆਹ ਫਿਰਦੇ। ਠੀਕ ਹੈ, ਚਲੋ ਦੇਖਦੇ ਆ ਜੇ ਤਾਂ ਮਤਲਬ ਜੇ ਕਿਸੇ ਦਾ ਹੋਇਆ ਜਾਂ ਬਾਜੀ ਬੂਜੀ, ਬਾਜੀ ਤਾਂ ਵਾਲਾ ਕਿਹੜਾ ਹਨਾ, ਤੇ ਕਰਦੇ ਆ ਵੀ ਤੁਹਾਡੇ ਨਾਲ ਸ਼ੇਅਰ। ਜਾਨਵਰ ਯਾਰ ਠੀਕ ਹੈ, ਜੇ ਆ ਗਿਆ ਬਈ ਅੱਡੇ ਦਾ ਹੋਇਆ ਹਨਾ, ਠੱਲ ਠੁੱਲ ਪਾਈ ਹੋਈ, ਫਿਰ ਤਾਂ ਮੋੜ ਦਾਂਗੇ, ਨਹੀਂ ਫਿਰ ਵੀਡੀਓ 'ਚ ਦਿਖਾ ਦਾਂਗੇ, ਜੇ ਤਾਂ ਲੈ ਜਾਓ ਹਨਾ। ਬਾਕੀ ਦੇਖਦੇ ਆ। ਤੇ ਇੱਧਰ ਵੀ ਜਾਨਵਰ ਓਕੇ ਨੇ, 2 ਦਿਨ ਵਲੌਗ ਨਹੀਂ ਆਇਆ ਹੈਗਾ ਆਪਣਾ, ਠੀਕ ਆ। ਤੇ ਬਦਾਮਾਂ ਵਾਲੀ ਕੌਲੀ ਸਾਂਭ ਦਈਏ। ਬਦਾਮ ਵੀ ਭਿਉਂ ਰੱਖੇ ਨੇ, ਆਹ ਦੇਖੋ, ਥੋੜ੍ਹੇ ਨੇ, ਬਾਹਲੇ ਨਹੀਂ। ਤੇ ਬਦਾਮ ਵੀ ਮਤਲਬ ਕੰਮ ਸਾਰੂ ਜਿਹੇ ਲਿਆਂਦੇ ਸੀਗੇ। ਆਹ ਦੇਖੋ, ਇਹਦੇ ਵਿੱਚ ਰਹਿ ਗਏ ਤਿੰਨ ਤੇ ਛੇ ਰਹਿ ਗਏ ਬਦਾਮ, ਠੀਕ ਆ। ਇਹ ਛੇ ਦੇ ਛੇ ਉਹਨੂੰ ਪੈਣਗੇ ਦੋ ਗੁਲਾਬੀ ਕਾਂਤਰਾਂ ਵਾਲੇ ਨੂੰ। ਬਾਈ ਜੀ ਬਾਬਿਓ, ਹੁਣ ਆ ਗਈ ਵਾਰੀ ਪੱਠੇ ਨੂੰ ਛੱਡਣ ਦੀ, ਠੀਕ ਆ। ਇਹ ਤੋਂ ਆਪਾਂ ਨੇ ਇਹੀ ਕੰਮ ਲੈਣਾ, ਠੀਕ ਆ। ਠੀਕ ਆ, ਇੱਕ ਵਾਰ ਦੇਖਾਂਗੇ ਬਾਕੀ 7 ਵਜੇ ਛੱਡਣ ਦੀ ਕੋਸ਼ਿਸ਼। ਤੇ ਚੱਲ ਓਏ ਸ਼ੇਰਾ, ਉੱਡ ਆਰਾਮ ਨਾਲ। ਬਾਕੀ ਹੁਣ ਤਾਂ ਹਵਾ ਚੱਲਦੀ ਆ। ਤੇ ਬਾਬਿਓ, ਹੁਣ ਸਾਡੇ ਬੰਦੇ ਆ ਰਹੇ ਨੇ ਗੇਮ 'ਚ, ਗੇਮ ਖੇਡ ਕੇ ਕਰਦੇ ਤੁਹਾਡੇ ਨਾਲ ਸ਼ੇਅਰ। ਆ ਹੋ ਗਏ ਪੰਜ ਕਬੂਤਰ ਸਾਹਮਣੇ, ਠੀਕ ਆ। ਆ ਦੇਖੋ, ਅੱਜ ਮੌਸਮ ਕਿਹੋ ਜਿਹਾ ਰਿਹਾ ਯਾਰ, ਕੋਈ ਹਨਾ ਵੀਡੀਓ ਢੰਗ ਨਾਲ ਬਣ ਨਹੀਂ ਰਹੀ, ਨਾ ਕਬੂਤਰ ਦਿਖ ਰਹੇ ਨੇ। ਚਲੋ अब ਕਰਦਾ ਸ਼ੇਅਰ ਤੁਹਾਡੇ ਨਾਲ। ਬਾਬੇ ਜਾਨਵਰ ਚੈੱਕ ਕਰੋ, ਆਹ ਦੇਖੋ ਕਿੰਨੇ ਉੱਚੇ ਆ ਰਹੇ ਨੇ।
ਤੇ ਹਾਂ ਬਈ, ਅੱਜ ਪੱਠਾ ਛੱਡਿਆ, ਉਹ ਫਿਰਦਾ ਦੇਖੋ, ਕੱਲੇ ਹੀ ਫਿਰਦਾ ਪਤੰਦਰ ਇਹ। ਖੜ੍ਹ ਜਾ, ਖੜ੍ਹ ਜਾ, ਬਲਰ ਹੋ ਗਿਆ ਆ ਨਿੰਮਾਂ ਜਿਹੀਆਂ ਕਰਕੇ। ਇਹ ਉਹ ਫਿਰਦਾ ਬਈ, ਉਹ ਫਿਰਦਾ ਕੱਲੇ ਹੀ ਗਿੱਧਾ ਪਾਉਂਦਾ, ਠੀਕ ਆ। ਤੇ ਇੱਕ ਮਿੰਟ, ਜਮੀ ਹੁਣੀ ਬੈਠੇ ਨੇ, ਤਿੰਨ ਜਾਨਵਰ ਬਹਿ ਗਏ, ਠੀਕ ਆ। ਇੱਕ ਤਾਂ ਬਹਿ ਗਿਆ, ਉਹ ਬੱਚਾ ਬਹਿ ਗਿਆ ਛੋਟਾ ਕੰਡ ਵਾਲਾ। ਇੱਕ ਮਿੰਟ, ਵੱਜ ਕੇ 12 ਮਿੰਟਾਂ ਤੇ ਬਹਿ ਗਏ, ਠੀਕ ਹੈ। ਤੇ ਦੋ ਰਹਿ ਗਏ ਬਈ ਆਹ, ਇਹ ਤਾਂ ਨਹੀਂ ਆਉਂਦੇ ਹੈਗੇ ਹਾਲੇ। ਚਲੋ ਇਹਨਾਂ ਨੂੰ ਲਾਹ ਦਿੰਦੇ ਆ। ਤੇ ਆਹ ਸੱਚ ਆਹ ਕਰੀ ਜਾਂਦਾ ਮੈਂ ਕੰਮ ਇਹਨਾਂ ਦਾ, ਹੁਣ ਨਾ ਉਹ ਨੋਟ ਕਰਿਆ ਕਰਾਂਗੇ ਟਾਈਮ, ਠੀਕ ਹੈ। ਆਹ ਬਣਾਤਾ ਬੱਚਾ ਤੇ ਇੱਧਰਲੀ ਸਾਈਡ ਹੋ ਗਿਆ ਕਾਂਤਰਾਂ ਵਾਲਾ ਬਈ। ਓਹੋ, ਚਿੱਟੀਆਂ ਵਾਲੀ ਆ ਗਈ ਤਾਂ, ਆ ਗਿਆ ਕਾਂਤਰਾਂ, ਠੀਕ ਹੈ। ਕਰਦੇ ਸ਼ੇਅਰ ਤੁਹਾਡੇ ਨਾਲ, ਇਹਨਾਂ ਲਾ ਦਈਏ। ਲਓ ਜੀ ਬਾਬੂ, ਜਾਨਵਰ ਲਾਹ ਤੇ। ਇਹ ਯਾਰ ਇੱਕ ਇਹਦੇ 'ਚ ਖਰਾਬੀ ਆ, ਠੀਕ ਹੈ, ਇੱਕ ਖਰਾਬੀ ਆ ਇਹਦੇ 'ਚ, ਇਹ ਦੋ ਨਹੀਂ ਉੱਡਦੇ। ਆਹ ਸੋਹਣਾ ਉੱਡਦਾ ਬਹੁਤ, ਹਨਾ। ਇਹਨੂੰ ਆਪਾਂ ਇਹ ਕਰਦੇ ਹਾਂ, ਇਹਨੂੰ ਲੈ ਕੇ ਚੱਲਦੇ ਆ ਉੱਧਰ ਜਾਲੀ 'ਚ, ਹਨਾ ਬਈ। ਬੱਚਾ ਵਧੀਆ ਜ਼ੋਰ ਮਾਰਦਾ, ਹਨਾ। ਤੀਜੀ ਉਡਾਈ ਆ ਹਲੇ ਇਹਦੀ, ਤੀਜੀ ਉਡਾਈ ਦੇਖੋ ਤੁਸੀਂ ਕਿੰਨਾ ਸੋਹਣਾ ਉੱਡਦਾ, ਹਨਾ। 7:30 ਵਾਂਗੂ ਉਡਾਇਆ ਸੀਗਾ, 10 ਵੱਜ ਕੇ ਪਤਾ ਨਹੀਂ ਕਿੰਨੇ ਮਿੰਟਾਂ ਤੇ ਬਹਿ ਗਿਆ। ਹੁਣ 10 ਘੰਟੇ ਟਾਈਮ ਆ, ਚਲੋ 10 ਵਜੇ ਲਾ ਲਓ, ਬਹੁਤ ਆ ਇੰਨਾ ਕੁ ਵੀ। ਠੀਕ ਆ, ਗਿੱਲਾ ਕਰਨਾ ਸੀ ਇਹਨੂੰ। ਚੱਲ ਇਹਦਾ ਤਾਂ ਕੁਝ ਇੰਨਾ ਉਹ ਨਹੀਂ ਹੈਗਾ, ਇਹਨੂੰ ਆ ਕਰ ਲਾ ਦਈਏ। ਚੱਲ ਓਏ, ਠੀਕ ਆ, ਜ਼ਿਆਦਾ ਤਾਂ ਨੀ ਜ਼ੋਰ ਮਾਰ ਗਿਆ, ਦੇਖੀ ਮੈਂ ਕਿਹਾ ਕਿਤੇ। ਚਲੋ ਬਾਬਾ, ਇਹ ਤਾਂ ਕਰਤਾ ਤੇ ਨਿਚਲਾ ਵੀ ਲਾਈ ਦੀ। ਆ ਕੀ ਕਰਤਾ ਯਾਰ। ਠੀਕ ਆ ਬਾਈ, ਤੇ ਬਸ ਹੁਣ ਉਹਨਾਂ ਦੀ ਵੇਟ ਆ। ਤੇ ਹੁਣ ਕਰੀਏ ਆਹ ਕੰਮ ਆਪਣਾ ਜਿਹੜਾ ਰਹਿੰਦਾ, ਇਹ ਕਰਦੇ ਆ ਸ਼ੇਅਰ ਤੁਹਾਡੇ ਨਾਲ। ਆ ਤਾਂ ਲੱਗ ਗਏ ਫੇਰ। ਜੀ ਬਾਬੇ ਦੇਖੋ, ਇਹ ਤਾਂ ਆਪਣਾ ਪੁਰਾਣਾ ਵਰਕ ਆ ਗਿਆ, ਠੀਕ ਆ, ਜਾਨਵਰਾਂ ਦਾ। ਆ ਦੇਖੋ, ਚਿੱਟੀਆਂ ਵਾਲੀ ਹੋ ਗਈ ਤੇ ਟੁੰਡ ਹੋ ਗਈ। ਇਹ ਕਿਹੜੀ ਆਊ ਚਿੱਟੀਆਂ ਵਾਲੀ ਡੱਬੀ? ਅੱਛਾ ਡੱਬੀ, ਠੀਕ ਆ ਬਾਈ। ਤੇ ਆਹ ਹੋ ਗਈ ਹਰਾ ਲਾਲ ਡੰਡੇ ਵਾਲੀ, ਲਾਲ ਚੀਨੀ ਜਿਹੜੀ ਦੇ ਦਿੱਤੀ ਸੀ ਹਨਾ ਉਹ ਬਈ, ਉਹ ਹਨਾ। ਇਹ ਐਤਕੀ ਲਿਆਉਣੀ ਤਾਂ ਹੈਗੀ ਸੀ ਜ਼ਰੂਰ ਹਨਾ, ਪਰ ਜਿਹਨੂੰ ਦਿੱਤੀ ਸੀ ਉਹ ਤੋਂ ਬਿੱਲੀ ਲੈ ਗਈ, ਸਿੱਧਾ ਹਿਸਾਬ ਕਿਤਾਬ ਆ। ਤੇ ਇੱਕ ਆਹ ਹੋ ਗਈ ਡੱਬੀ ਕਮਾਂਡ ਲਈ, ਠੀਕ ਹੈ, ਇਹ ਵੀ ਆ ਦੇਖੋ, 7 ਤੋਂ 12 19, ਸੁੱਕੀ ਉਡਾਈ, 43 ਡਿਗਰੀ ਟੈਂਪਰੇਚਰ। ਇਹ ਪਿਛਲਾ ਬਈ ਇਹਨਾਂ ਦਾ। ਤੇ ਆਹ ਟੁੰਡ ਬੰਦ ਕਰਤੀ ਸੀ, ਇਹ ਵੀ ਬੰਦ ਹਨਾ। ਆਹ ਇਹ ਭੱਜ ਗਈ ਸੀਗੀ ਗਰਮੀ 'ਚ, ਬਾਹਲੀ ਗਰਮੀ ਆ ਗਈ ਸੀ ਨਾ, ਹੁਣ ਗਰਮੀ 'ਚ ਚੜ੍ਹ ਗਈ ਉੱਤੇ, ਚੱਕਰ ਮਾਰ ਕੇ ਉੱਤੋਂ ਭੱਜ ਗਈ। ਤੇ ਆਹ ਅੱਜ ਦਾ ਬਈ, ਅੱਜ ਦਾ ਵਰਕ ਆਊਟ, ਵਰਕ ਕੱਲਾ ਵਰਕ। ਥਰਸਡੇ ਅੱਜ ਬਾਈ, 7:40 ਦੇ ਉਡਾਏ ਸੀ। ਹਾਲੇ ਤਾਂ ਇਹ ਬੈਠਾ ਨਹੀਂ ਹੈਗਾ, ਕੰਤ ਦੋਵੇਂ ਮਤਲਬ ਗੁਲਾਬੀ ਕੰਤਾਂ ਵਾਲਾ। ਤੇ ਇੱਕ ਆਹ ਹੋ ਗਿਆ, ਇਹ ਹੈਗਾ ਤੀਜੀ ਉਡਾਈ, ਠੀਕ ਆ, ਬੱਚੇ ਦੀ। ਆਹਾ ਟੁੰਡ ਵਾਲੀ ਰੰਗ ਵਾਲਾ, ਠੀਕ ਹੈ। 7:40, 10:12, ਬਹੁਤ ਵਧੀਆ ਹਨਾ। ਤੇ ਆਹ ਹੋ ਗਿਆ ਹਰੀ ਗੱਛ, ਇਹਦਾ ਵੀ ਸੱਚ, ਇਹਦਾ ਵੀ ਲਿਖਣਾ ਜ਼ਰੂਰੀ ਸੀ ਹਨਾ। ਇਹ ਹਾਂ, ਇਹ ਲੇਟ ਆਇਆ ਸੱਚ। ਬਸ ਕੋਈ ਨਾ, ਜੇ ਸਹੀ ਹੋ ਗਿਆ ਮਤਲਬ ਵੀ ਇਹਨੂੰ 7 ਵਜੇ ਲੱਗ ਜਾਣਗੇ ਕੱਢਣ, ਹਾਲੇ ਤਾਂ ਹੁਣ ਲਿਖਿਆ। ਆਹ 7:40 ਆ ਬਹਿ ਗਿਆ ਬਈ, ਇਹ ਪਤਾ ਨਹੀਂ ਇਹਨਾਂ ਨੂੰ ਕੀ ਹੋ ਰਿਹਾ, ਉੱਡਦੇ ਨਹੀਂ ਹੈਗੇ ਇਹ। ਤੇ ਇੱਕ ਆਹ ਦੋ ਹੀ, ਇੱਕ ਇਹ ਹੋ ਗਿਆ, ਠੀਕ ਹੈ, ਇੱਕ ਆਹ ਹੋ ਗਿਆ। ਇਹਨਾਂ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਜਾਨਵਰਾਂ ਨੂੰ। 7, 10 ਛੇਤੀ ਬਹਿ ਜਾਂਦੇ ਨੇ ਨਾ, ਹਨਾ। ਤੁਸੀਂ ਐਂ ਦੇਖੋ, ਛਤਰੀ ਤਾਂ ਲੱਗ ਰਹੀ ਸੀ ਹਨਾ, ਜਮੇ ਟਾਈਮ ਤੇ ਬੈਠੇ ਨੇ, ਉਹਦੀ ਵੀਡੀਓ ਲਈ ਹੈ। ਜਦੋਂ ਮਤਲਬ 1 ਸਕਿੰਟ 'ਚ ਬਹਿ ਕੇ ਉਹਦੀ ਵੀਡੀਓ ਸਟਾਰਟ ਕਰੀ ਆ, ਠੀਕ ਹੈ। ਤੇ ਬੈਠ ਤਾਂ ਉਹ ਵੀ ਸਕਦੀ ਸੀ, ਪਰ ਬੈਠੇ ਨਹੀਂ ਹੈਗੇ ਹਨਾ ਉਹ। ਤੁਹਾਨੂੰ ਪਤਾ ਵੀ ਉੱਡਣ ਵਾਲਾ ਜਾਨਵਰ ਤਾਂ ਉੱਡਦਾ ਹੀ ਆ, ਜਿਹਨੇ ਨਹੀਂ ਉੱਡਣਾ ਉਹ ਤਾਂ ਪਹਿਲੀ ਲੱਛਣ ਪਤਾ ਲੱਗ ਜਾਂਦੇ ਨੇ। ਉਹੀ ਗੱਲ ਆ ਨਾ ਬਾਈ, ਮਤਲਬ ਜਿਹਨੇ ਕਰਨਾ ਤਾਂ ਕਰਕੇ ਹੀ ਹਟੂਗਾ। ਤੇ ਆਹ ਫਿਰਦੇ ਨੇ, ਇਹ ਆਹ ਸੀਗੇ, ਲਿਟਦੇ ਫਿਰਦੇ ਨੇ ਯਾਰ ਇਹ ਵੀ ਯਾਰ। ਤੁਹਾਨੂੰ ਸਹੀ ਗੱਲ ਦੱਸਦਾ ਨਾ, ਆਹ ਹਵਾ ਜੀ ਜਦੋਂ ਦੀ ਚੱਲੀ ਆ, ਜਾਨਵਰ ਸਵੇਰ ਦੇ ਹੀ ਲੜਦੇ ਫਿਰਦੇ ਨੇ। ਜਾਨਵਰਾਂ ਦਾ ਜਲੂਸ ਕੱਢ ਰੱਖਿਆ, ਤਾਂ ਹੀ ਦੋ ਦਿਨ ਮੈਂ ਆਈਂ ਨਹੀਂ ਉਡਾਏ ਹਨਾ। ਪਰਸੋਂ ਮੈਨੇ ਹਵਾ ਕਰਕੇ ਨੀ ਉਡਾਏ ਬਈ, ਕੱਲ੍ਹ ਦਾਣੇ ਪਏ ਸੀ ਖਾਸੇ ਸਾਰੇ ਕਬੂਤਰਾਂ 'ਚ, ਤਾਂ ਨੀ ਉਡਾਏ ਹੈਗੇ। ਤੇ ਅੱਜ ਮੈਂ ਕਿਹਾ ਚੱਲ ਉਡਾ ਦਿੰਦੇ ਆ ਬਈ, ਜਦੋਂ ਮਤਲਬ ਓਹਲੇ ਲਾ ਤੇ ਪੰਜਾਂ ਨੂੰ, ਇਸ ਤੋਂ ਬਾਅਦ ਹਵਾ ਚੱਲ ਪਈ ਲੈ ਹਨਾ। ਇਸ ਤੋਂ ਪਹਿਲਾਂ ਮਾੜੀ ਮਾੜੀ ਜਿਹੀ ਤੇ ਮੱਠੀ ਮੱਠੀ ਜਿਹੀ, ਹੁਣ ਪੂਰੀ ਚੱਲ ਰਹੀ ਆ ਦੇਖੋ। ਲੈ ਆਪਾਂ ਤਾਂ ਪਿਆ ਮੰਜਾ ਡਾਹੀ ਹਨਾ, ਆਰਾਮ ਨਾਲ ਛਾਂ 'ਚ ਲਾ ਕੇ ਕਬੂਤਰ ਵੀ ਉੱਡੀ ਜਾਂਦੇ ਨੇ। ਇੱਕ ਮਿੰਟ ਉਹਨਾਂ ਦੇ ਵੀ ਦਿਖਾ ਦਈਏ, ਉਹ ਫਿਰਦੇ। ਹਵਾ ਯਾਰ ਜਲੂਸ ਕੱਢ ਦਿੰਦੀ ਹੈ ਜਾਨਵਰਾਂ ਦਾ, ਹੋਰ ਕੁਛ ਨਹੀਂ ਹਨਾ। ਆਹ ਦੇਖੋ, ਆਪਣੇ ਵਾਲੇ ਆ ਸੀ ਦੋ। ਆਹ ਫਿਰਦੇ ਚੋਬਰ।
ਮੌਸਮ ਇਹ ਯਾਰ ਲੰਡੂ ਹੋ ਰਿਹਾ ਜਮਾ। ਦੇਖੀ ਨਾ ਤਾਂ ਜਾਨਵਰ ਦਿਖੇ ਉੱਡਦਾ ਹਨਾ, ਕਲੀਅਰਟੀ ਨਹੀਂ ਆਉਂਦੀ ਹੈ ਕਿ ਮੌਸਮ ਹੀ ਇਹੋ ਜਿਹਾ ਹੋ ਰਿਹਾ ਹੈ। ਚਲੋ ਕੋਈ ਨਾ ਬਈ, ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਬੜੀਆਂ ਚਵਲੀਆਂ ਮਾਰੀ 3 ਮਿੰਟ ਹੋਏ 4 ਜੀ ਆਪਣੀਆਂ ਕਾਹਦੀਆਂ। ਹਾਂ, ਲਾਗੇ ਲਾਗੇ ਆ ਆ ਠੱਪੀ ਮਾਰਦਾ ਫਿਰ ਜਾਂਦਾ ਪਤੰਦਰ ਪੱਠਾ ਆ ਜਾਂਦਾ। ਇਹ ਮੈਨੂੰ ਲੱਗਦਾ ਇਹ ਟਾਵਰ ਨੂੰ, ਟਾਵਰ ਤੇ ਤਾਂ ਨਹੀਂ ਬੈਠਣ ਦੀ ਕੋਸ਼ਿਸ਼ ਕਰਦੇ। ਦੇਖੋ ਉਹ ਸੀ ਵੀ ਟਾਵਰ ਵੀ ਦੇਖ ਲਓ, ਦੇਖ ਲਾ, ਅਗਲੇ ਦਿਨ ਟਪਾ ਦੂੰ ਮੈਂ ਤਾਂ ਜੇ ਟਾਵਰ ਤੇ ਪੈਰ ਵੀ ਲਾ ਗਿਆ। ਸਹੀ ਗੱਲ ਆ ਬਾਈ, ਜਿਹੜਾ ਜਾਨਵਰ ਟਾਵਰ ਤੇ ਬੈਠਣ ਲੱਗ ਗਿਆ ਉਹਦਾ ਕੋਈ ਫਾਇਦਾ ਨਹੀਂ ਹੈਗਾ। ਕੋਠੀਆਂ ਤੇ ਬਹਿ ਜੇ ਕੋਈ ਆਪਾਂ ਨੂੰ ਚੱਕਰ ਨਹੀਂ ਹੈਗਾ। ਟਾਵਰ ਨਾਲ ਤਾਂ ਬੈਰ ਆ ਸਾਡਾ, ਟਾਵਰ ਨਾਲ ਤਾਂ ਬਾਹਲਾ ਵੱਡਾ ਵੈਰ ਆ ਹਨਾ। ਮਤਲਬ ਵੀ ਕੋਠੀਆਂ ਤੇ ਬਹਿ ਜੇ। ਇੱਕ ਆ ਸਵੇਰੇ ਕਬੂਤਰ ਜਾ ਰਿਹਾ ਸੀ ਯਾਰ, ਆਹ ਤਾਂ ਨਹੀਂ ਹੈਗਾ ਓਏ, ਨਾ ਹੀ ਨਹੀਂ ਹੈਗਾ। ਆਹ ਫਿਰਦੇ ਨੇ। ਚਲੋ ਕਰਦੇ ਹਾਂ ਵੀ ਸ਼ੇਅਰ ਤੁਹਾਡੇ ਨਾਲ। ਖੜ੍ਹ ਜਾਓ, ਟਾਈਮ ਦੇਖੀ, 10 ਹੋ ਗਏ ਹਨਾ। 11, 11:30 ਦੇ ਵਿੱਚ ਵਿੱਚ ਹੀ ਬਹਿ ਜਾਣਗੇ ਹਨਾ। ਬਾਕੀ ਦੇਖੋ ਕੀ ਬਣਦਾ। ਬਾ ਟਾਵਰ ਤੇ ਨਾ ਬਹਿ ਜਾਣਾ ਮੈਂ ਅੱਕ ਕੇ, ਜੇ ਛਤਰੀ ਲਾ ਦਈਏ ਸੱਚ ਆਪਾਂ ਬਈ ਹਨਾ। ਜੇ ਬੈਠਣਾ ਹੋਇਆ 11 ਵਜੇ, 11 ਵਜੇ ਬਹਿ ਜਾਣਗੇ, 11:30 ਬੈਠਣਾ 11:30 ਬਹਿ ਜਾਣਗੇ, ਜੇ 10:30 ਬਹਿਣਾ ਹੋਇਆ 10:30 ਬਹਿ ਜਾਣਗੇ, ਮਰਜ਼ੀ ਆ। ਬਾਬਿਓ 11 ਵੱਜ ਕੇ 55 ਮਿੰਟ ਹੋ ਗਏ ਬਈ, ਠੀਕ ਆ। ਜਾਨਵਰ ਉੱਡੇ ਫਿਰਦੇ ਨੇ ਤੇ ਹਵਾ ਹੁਣ ਉਵੇਂ ਦੀ ਉਵੇਂ ਚੱਲੀ ਜਾਂਦੀ ਆ, ਠੀਕ ਆ। ਆ ਜਾਨਵਰ ਬੈਠਣ ਵਾਲੀ ਨੇ, 12 ਵੱਜ ਜਾਣਗੇ ਬਹਿੰਦੇ ਬਹਿੰਦਿਆਂ ਨੂੰ, ਹੌਲੀ ਹੌਲੀ ਬੈਠਣਗੇ। ਆ ਸੀ, ਠੀਕ ਆ। ਤੇ ਬਹਿ ਜਾਓ, ਬਹਿ ਜਾਓ, ਬਹਿ ਜਾਓ ਆਰਾਮ ਨਾਲ। ਤੇ 9 ਵਜੇ ਆਇਆ ਸੀ ਸ਼ਾਇਦ, ਹਾਂ ਪੱਠਾ ਆ 9 ਕੁ ਵਜੇ ਜੀ। ਚੱਲ ਪੱਠੇ ਦਾ ਤਾਂ ਕੋਈ ਉਹ ਨਹੀਂ ਹੈਗਾ ਆਪਾਂ ਨੂੰ, ਇਹਦਾ ਬੱਚੇ ਦਾ, ਠੀਕ ਆ। ਆ ਫਿਰਦੇ ਪਿਓ ਕਬੂਤਰਾਂ ਨੂੰ 12 ਵੱਜ ਕੇ 24 ਮਿੰਟ ਹੋ ਗਏ ਬਈ। ਆ ਹੁਣ ਆਉਂਦੇ ਨੇ ਬੈਠਣ। ਇਹ ਆ ਗਿਆ, ਆ ਗਿਆ ਪੱਠਾ ਤਾਂ, ਕਾਂਤਰਾਂ ਵਾਲਾ ਵੀ ਆ ਗਿਆ, ਦੋਵੇਂ ਗੁਲਾਬੀਆਂ ਵਾਲਾ। ਲਓ ਜੀ ਬਾਬਿਓ ਦੇਖ ਲਓ, ਹਲੇ ਵੀ ਨਹੀਂ ਮੂੰਹ ਪੱਟਿਆ ਬਈ। ਸਵੇਰ 7 ਵਜੇ ਤੋਂ 7:30 ਦਾ ਛੱਡਿਆ ਹੋਇਆ, ਹਲੇ ਨਹੀਂ ਮੂੰਹ ਪੱਟਿਆ। ਹਲੇ ਪੱਠੇ ਨੇ ਪੱਟ ਰੱਖਿਆ, 9 ਵਜੇ ਉਡਾਇਆ ਸੀ, ਮਾਂ ਦੇ ਪੁੱਤ ਨੇ ਨਹੀਂ ਪੱਟਿਆ ਬਈ ਮੂੰਹ। ਦੇਖ ਲਓ 12 ਵੱਜ ਕੇ, 1 ਮਿੰਟ ਬਾਬਿਓ, 12 ਵੱਜ ਕੇ 25 ਮਿੰਟਾਂ ਤੇ ਆਇਆ ਬਈ ਅੱਜ, ਠੀਕ ਹੈ। ਕਾਪੀ ਕਿੱਧਰ ਗਈ? ਕਾਪੀ, ਕਾਪੀ, ਚੱਲ ਪੈਨ ਤਾਂ ਚੱਕ ਗਏ, ਕਾਪੀ ਚੱਕ ਲਿਆਂਦੀ। ਤੇ ਆ ਤੀਗਾ ਬਾਬਿਓ ਦੇਖੋ, 7:40 ਤੇ ਉਡਾਇਆ ਸੀ, 7:30 ਮੰਨ ਲਓ, 10 ਮਿੰਟ ਉਹ। ਤੇ 12 ਵੱਜ ਕੇ 25 ਮਿੰਟਾਂ ਤੇ ਆਇਆ, ਹਲੇ ਤੱਕ ਨਹੀਂ ਮੂੰਹ ਪੱਟਿਆ। ਤੁਸੀਂ ਜਾਨਵਰ ਦੇਖੋ, ਖੜ੍ਹ ਜਾ, ਬਾਕੀ ਮੈਂ ਨੀਚੇ ਲਿਆਉਣਾ ਤਾਰ ਕੇ। ਤੇ ਇਹਦਾ ਵੀ ਕਰ ਹੀ ਦਈਏ। ਚੱਲ, ਇਹ ਪਤਾ ਨਹੀਂ 9 ਕੁ ਵਜੇ ਉਡਾਇਆ ਸੀਗਾ, 9 ਟੂ 12, 12:25 PM, ਠੀਕ ਆ। ਚਲੋ ਕੋਈ ਨਾ, ਇਹ ਵੀ ਵਧੀਆ ਉੱਡ ਗਿਆ, ਠੀਕ ਆ, ਹਨਾ। ਤੇ ਬੱਚਾ ਬਹੁਤ ਵਧੀਆ ਉੱਡਿਆ ਬਈ, ਹਨਾ। ਇਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਸੀ ਵੀ ਇਹਨੇ ਉੱਡਣਾ ਹੀ ਉੱਡਣਾ। ਉਹੀ ਗੱਲ ਆ ਨਾ ਵੀ ਪਹਿਲਾਂ ਵੀ ਗੱਲ ਕਰਕੇ ਹਟਿਆ ਮੈਂ, ਜਿਹਨੇ ਉੱਡਣਾ ਉਹ ਤਾਂ ਉੱਡੇ ਹੋਊਗਾ, ਹਨਾ। ਜਿਹਨੇ ਨਹੀਂ ਉੱਡਣਾ ਉਹ ਸਦਾ ਲਈ ਨਹੀਂ ਉੱਡਦਾ, ਵੀ ਮਤਲਬ ਜਮੀ ਨਹੀਂ ਉੱਡਦਾ ਹੈਗਾ ਉਹ। ਤੇ ਕਰਦੇ ਆ ਵੀ ਲੌਕ ਲਾ ਕੇ ਲਿਆਉਣੇ ਆ, ਬਾਹਲਾ ਨਹੀਂ ਮੱਚਣ ਦਿੰਦੇ ਧੁੱਪ 'ਚ। ਮੈਂ ਚੱਪਲਾਂ ਲੈਣ ਗਿਆ ਸੀਗਾ ਕਿਤੇ, ਕਹਿ ਦੋ ਵੀ ਅੰਦਰ ਵਗ ਗਿਆ, ਹਨਾ। ਤੇ ਲਾਈਏ ਛੇਤੀ ਛੇਤੀ, ਧੁੱਪ ਜ਼ਿਆਦੇ ਆ ਹਨਾ, ਗਰਮੀ। ਤੇ ਕੁਛ ਹਵਾ ਨੇ ਵੀ ਕਬੂਤਰ ਹਨਾ ਉਹ ਕਰਕੇ ਜਾਨਵਰ। ਆਹ ਦੇਖੋ ਬਈ, ਆਹ ਬੈਠਾ, ਦਿਖਾ ਦੋ ਮੂੰਹ ਪੱਟਿਆ ਹੋਇਆ। ਉਹਦਾ ਵੀ ਉਹਨੇ ਆਉਂਦੀ ਸਾਰ ਮਾੜਾ ਜਿਹਾ ਪੱਟਿਆ ਸੀ, ਹੁਣ ਪੱਟ ਰਹਿ ਗਿਆ। ਤੇ ਲਾ ਕੇ ਲਿਆਈਏ ਬਈ, ਦਿੰਨੇ ਆ ਪਾਣੀ ਪੂਣੀ ਹਨਾ, ਕਰਦੇ ਆ ਤੁਹਾਡੇ ਨਾਲ ਸ਼ੇਅਰ। ਅਬ ਜਾਨਵਰ ਲਾ ਲਿਆ ਬਈ, ਠੀਕ ਆ। ਦੇਖੋ, ਆ ਬੋਰੀ ਵੀ ਗਿੱਲੀ ਕਰਤੀ, ਠੀਕ ਆ। ਤੇ ਜਾਨਵਰ ਦੇਖੋ, ਅੱਖਾਂ ਜਮਾਂ ਸਾਫ਼ ਨੇ, ਚਾਲ ਉਵੇਂ ਆ, ਮਾੜਾ ਜਿਹਾ ਵੀ ਫਰਕ ਨਹੀਂ ਹੈਗਾ ਜਾਨਵਰ ਨੂੰ, ਠੀਕ ਆ। ਨਹੀਂ ਇੰਨਾ ਮਤਲਬ ਉੱਡ ਕੇ ਕਈ ਤਾਂ ਬੌਂਦਲ ਜਾਂਦੇ ਨੇ, ਠੀਕ ਆ। ਚਲੋ ਕੋਈ ਨਾ, ਬਾਹਲਾ ਹੋਣੀ ਕਰਦੇ। ਤੇ ਕੌਲੀ ਇਹਨਾਂ ਨੂੰ ਬਈ ਹੁਣ ਕੌਲੀ ਲਿਆ, ਉਹ ਕੌਲੀ ਕਰਕੇ ਪਾਣੀ ਪਿਆਈਏ, ਪਾ ਕੇ ਖੰਡ ਮਾੜੀ ਜਿਹੀ, ਕਿਉਂਕਿ ਪਾਣੀ ਸੁੱਕ ਜੇ ਤਾਂ। ਲਓ ਜੀ ਬਾਬਿਓ, ਲਿਆਂਦਾ ਪਾਣੀ। ਆ ਜਾ। ਦੇਖ ਲਓ ਤੁਸੀਂ ਆਪ ਹੀ ਸਾਹਮਣੇ ਪਾਣੀ ਰੱਖਿਆ ਹੋਇਆ ਜਾਨਵਰ ਨੂੰ, ਠੀਕ ਹੈ। ਐ ਨਾ ਮਤਲਬ ਸਮਝ ਜਿਓ ਵੀ ਕਿਤੇ ਕਈ ਵਾਰ ਹੁੰਦਾ ਹਨਾ ਆਦਤ ਜੀ ਟੋਕਣ ਦੀ, ਵੀ ਭਾਈ ਇਹਨੇ ਤਾਂ ਪਹਿਲਾਂ ਬਦਾਮ ਰੱਖਤੇ ਹੋਣਗੇ, ਉਹ ਮਤਲਬ ਵੀ ਪਹਿਲਾਂ ਪਾਣੀ ਰੱਖਤਾ, ਉਹ ਪੀ ਲਾ ਉਹ ਤੂੰ।
ਆ ਇਹ ਥੋੜੀ ਉਹ ਕਰਦਾ ਹਲੇ। ਪੀ ਲਾ ਯਾਰ। ਲੈ ਲੈ, ਮੈਂ ਹੀ ਆ। ਇੰਨਾ ਕਿਉਂ ਆਕੜਦਾ? ਚਲੋ ਬਈ ਯਾਰ, ਪਿਆਉਣੇ ਆ ਬਈ ਪਾਣੀ ਇਹਨਾਂ ਨੂੰ, ਕਰਦੇ ਥੋੜੇ ਛੋਟੇ ਨੂੰ। ਆ ਗਏ ਬਈ ਕਬੂਤਰੀ ਦੇ ਪੰਜ ਬਦਾਮ, ਠੀਕ ਹੈ। ਅੱਗੇ ਕਰਦ ਨਾਲ ਕੱਟਦੇ ਹੁੰਦੇ ਆ ਤੇ ਹੁਣ ਆਉਂਦੀ ਹੈ ਬਰੇਤੀ ਜਿਹੀ ਛਾਨਣ ਵਾਲੀ, ਹਨਾ। ਹੁਣ ਉਹਦੇ ਥੱਲੇ ਨੀਚੇ ਦੀ ਲੰਘਾਈ ਨਾ ਦੱਬ ਦੱਬ ਕੇ, ਉਹਨਾਂ ਸੌਖਾ ਹੁੰਦਾ। ਆਇਆ, ਇਹ ਤਾਂ ਹੁਣ ਮੰਡ ਜੂਗੀ, ਹੁਣ ਦੇਖੀ ਚੱਲੋ। ਮੰਡ ਜੂਗੀ ਨਹੀਂ, ਹਾਲੇ ਪਤਾ ਨਹੀਂ ਕੀ ਪੱਠਾ ਜਾਂ ਪੱਠੀ ਕੀ ਨਿਕਲੂਗੀ, ਦੇਖਦੇ ਆ। ਲੱਗ ਜਾ। ਲਓ ਜੀ, ਲੱਗ ਗਈ ਕਬੂਤਰੀ ਖਾਣ। ਕਬੂਤਰੀ ਫੇਰ ਨਿਕਲ ਜਾਣਾ। ਬੱਚਾ ਯਾਰ, ਬੱਚਾ ਲੱਗ ਗਿਆ ਖਾਣ। ਦੇਖੋ, ਵਧੀਆ ਚੋਦਾ ਆਰਾਮ ਨਾਲ। ਮੇਰੇ ਬੋਲੇ ਨਾਲ ਉਹ ਹੋ ਜਾਂਦਾ ਕਈ ਵਾਰ। ਖੜ ਜਾ, ਦੇਖੀ ਬੋਲ ਕੇ। ਖਾ ਲਾ, ਖਾ ਲਾ, ਖਾ ਲਾ। ਆ ਦੇ, ਰੁਕ ਜਾਂਦੀ ਮਾੜਾ ਜਿਹਾ। ਬਈ ਤੇ ਕੀ ਕਹਿਣਾ ਸੀ? ਹਾਂ, ਤੇ ਦਾਣਾ, ਬਦਾਮ ਪਾਤੇ ਬਈ ਪੰਜ, ਠੀਕ ਆ। ਅੱਜ ਬਾਹਲੇ ਨਹੀਂ ਪਾਏ ਹੈਗੇ, ਬਸ ਪੰਜ ਸਿਰਫ। ਊਂ ਤਾਂ ਪੰਜ ਵੀ ਵੱਧ ਨੇ, ਤਿੰਨ ਚਾਰ ਕੁ ਬਹੁਤ ਹੁੰਦੇ ਨੇ, ਠੀਕ ਆ। ਇਸ ਤੋਂ ਬਾਅਦ ਥੋੜੇ ਜਿਹੇ ਜਿਵੇਂ ਮਾਮੂਲੀ ਜਿਹੇ ਦਾਣੇ ਬਸ। ਇਸ ਤੋਂ ਬਾਅਦ ਖੁੱਡੇ 'ਚ ਤੇ ਪਾ ਇਹਨਾਂ ਨੂੰ ਵੀ ਦਾਣੇ ਪਾਉਣੇ ਆ ਊਂ ਤਾਂ। ਚੱਲ ਪਾਏ ਦਈਏ, ਦੇਖੀਏ ਕਿੰਨੇ ਕੁ ਰਹਿ ਗਏ। ਪਏ ਨੇ, ਚੱਲ। ਅੱਜ ਬਹੁਤ ਵਧੀਆ ਜਿਹਾ ਉੱਡਿਆ ਬਈ ਇਹ ਬੱਚਾ ਜਿਹਾ, ਠੀਕ ਹੈ। ਦੇਖਣ ਨੂੰ ਕਬੂਤਰੀ ਲੱਗਦੀ ਆ, ਜਿਵੇਂ ਇੱਕ ਪੱਠੀ ਨਿਕਲੂਗੀ ਹਨਾ, ਜਾਂ ਕਬੂਤਰੀ ਬਣੂਗੀ। ਤਾਂ ਕਰਕੇ ਬਾਬੇ ਕਬੂਤਰੀ ਨਿਕਲ ਆਂਦਾ ਮੂੰਹ ਚ। ਥੋੜੇ ਜਿਹੇ ਹੋਰ ਪਾ ਦਈਏ। ਚਲੋ ਯਾਰ ਪਾਉਣੇ ਆ ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। Bye bye.